ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਲੋਕ ਪੱਖੀ ਫੈਸਲੇ ਅਤੇ ਲੋਕ ਭਲਾਈ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਅਧੀਨ ਭਨੂੱਪਲੀ ਪਿੰਡ ਦੀ ਪੰਚਾਇਤ ਦੇ ਸਰਪੰਚ ਮਮਤਾ ਦੇਵੀ, ਪੰਚ ਸੁਰਿੰਦਰ ਕੌਰ, ਪੰਚ ਭੋਲੀ ਦੇਵੀ ਨੇ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਸਰਦਾਰ ਹਰਜੋਤ ਸਿੰਘ ਬੈਂਸ ਕੈਬਨਿਟ ਮੰਤਰੀ ਦੀ ਮੌਜੂਦਗੀ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਵਾਲੇ ਆਗੂਆਂ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਵਿਆਪਕ ਅਭਿਆਨ ਚਲਾ ਕੇ ਸਾਡੇ ਸੂਬੇ ਦੀ ਜੀਵਨ ਧਾਰਾ ਦੀ ਰਾਖੀ ਕੀਤੀ ਹੈ, ਉਸ ਤੋਂ ਪ੍ਰਭਾਵਿਤ ਹੋ ਕੇ ਅਸੀਂ ਇਹ ਫੈਸਲਾ ਲਿਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਮਾਨ ਸਰਕਾਰ ਨੂੰ ਆਪਣਾ ਸਮਰਥਨ ਦੇ ਕੇ ਇੱਕ ਜੁੱਟਤਾ ਦਾ ਪ੍ਰਗਟਾਵਾ ਕੀਤਾ ਹੈ। ਇਸ ਤੋਂ ਪਹਿਲਾਂ ਭਨੂੱਪਲੀ ਪੰਚਾਇਤ ਮੈਂਬਰ ਮੰਨੂ ਪੁਰੀ, ਬਲਾਕ ਪ੍ਰਧਾਨ ਭਨੂੱਪਲੀ ਦੀਪਕ ਸੋਨੀ, ਬਲਾਕ ਪ੍ਰਧਾਨ ਬ੍ਰਹਮਪੁਰ ਪੰਮੂ ਢਿੱਲੋਂ ਅਤੇ ਕੁਲਵੀਰ ਸਿੰਘ ਭਨੂੱਪਲੀ ਨੇ ਕਿਹਾ ਹੈ ਕਿ ਭਨੂੱਪਲੀ ਦਾ ਵਿਕਾਸ ਹੁਣ ਹੋਰ ਤੇਜ਼ੀ ਨਾਲ ਹੋਵੇਗਾ। ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਆਗੂਆਂ ਤੇ ਇਲਾਕਾ ਵਾਸੀਆਂ ਨੂੰ ਸੰਬੋਧਨ ਕਰਦੇ ਹੋਏ ਸਰਦਾਰ ਹਰਜੋਤ ਸਿੰਘ ਬੈਂਸ ਕੈਬਨਿਟ ਮੰਤਰੀ ਨੇ ਕਿਹਾ ਕਿ ਪਾਣੀਆਂ ਦੀ ਲੜਾਈ ਅਸੀਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸ਼ੁਰੂ ਕੀਤੀ ਅਤੇ ਜਿੱਤ ਪ੍ਰਾਪਤ ਕੀਤੀ ਹੈ। ਸਾਡੇ ਸੂਬੇ ਕੋਲ ਵਾਧੂ ਪਾਣੀ ਨਹੀਂ ਹੈ। ਅਸੀਂ ਆਪਣੇ ਕਿਸਾਨਾਂ ਭਰਾਵਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣਾ ਹੈ ਅਤੇ ਚੰਗਰ ਦੇ ਨਿੰਮ ਪਹਾੜੀ ਖੇਤਰ ਵਿੱਚ ਹੁਣ ਪਾਣੀ ਪਹੁੰਚਾਉਣ ਦਾ ਪ੍ਰਬੰਧ ਕੀਤਾ ਹੈ। ਉਹਨਾਂ ਕਿਹਾ ਕਿ ਸਰਕਾਰ ਦੀਆਂ ਯੋਜਨਾਵਾਂ ਨੂੰ ਹੇਠ ਪੱਧਰ ਤੱਕ ਲਾਗੂ ਕਰਨ ਲਈ ਪੰਚਾਇਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਭਨੂੱਪਲੀ ਪੰਚਾਇਤ ਨੇ ਇਲਾਕਾ ਵਾਸੀਆਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਹੀ ਫੈਸਲਾ ਲਿਆ ਹੈ। ਇਹਨਾਂ ਪਿੰਡਾਂ ਦੇ ਵਿਕਾਸ ਲਈ ਫੰਡਾਂ ਦੀ ਕੋਈ ਘਾਟ ਨਹੀਂ ਹੋਵੇਗੀ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕਿੱਥੇ ਦੇ ਸੀਗੇ, ਕਿੰਨੇ ਕੁ ਲੋਕ ਜੁਆਇਨ ਹੋਏ, ਦੱਸੋ ਜਰਾ।
ਅ, ਹਰ ਰੋਜ਼ ਆਮ ਆਦਮੀ ਪਾਰਟੀ ਦੇ ਵਿੱਚ ਜੁੜਨ ਵਾਲਿਆਂ ਦਾ ਜਿਹੜਾ ਕਾਫਲਾ ਵੱਧਦਾ ਜਾ ਰਿਹਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਭਨੂੱਪਲੀ ਦੀ ਸਮੁੱਚੀ ਪੰਚਾਇਤ, ਸਰਪੰਚ ਸਾਹਿਬ ਮਮਤਾ ਰਾਣੀ ਜੀ ਤੇ ਉਹਨਾਂ ਦੇ ਸਾਰੇ ਪੰਚ ਜਿਹੜੇ ਆ, ਉਹ ਨਹੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਅਸੀਂ ਉਹਨਾਂ ਦਾ ਸਵਾਗਤ ਕਰਦੇ
ਲੱਗਦਾ ਨਾ ਪਾਰਟੀ ਮਜ਼ਬੂਤ ਹੋਊਗੀ ਕਿਉਂਕਿ ਜੇ ਸਰਪੰਚ ਜੁੜ ਜਾਂਦਾ ਤੇ
ਹਾਂ। ਬਿਲਕੁਲ ਜੀ, ਬਿਲਕੁਲ। ਪਿਛ- ਤੁਸੀਂ ਪਿਛਲੇ ਅ, ਅ, ਤੁਸੀਂ ਪਿਛਲੇ ਦਿਨਾਂ 'ਚ ਵੀ ਦੇਖਿਆ ਹੋਣਾ, ਸਾਡਾ ਨੌਜਵਾਨ ਆਗੂ ਅ, ਅਮਿਤ ਬਰਾਰੀ, ਉਹ ਵੀ ਜੁਆਇਨ ਹੋਇਆ। ਬਹੁਤ ਸਾਰੇ ਜਿਹੜੇ ਅ, ਅ, ਲੋਕ ਨੇ ਉਹ ਅ, ਸੰਪਰਕ ਕਰ ਰਹੇ ਨੇ ਤੇ ਜਿਹੜਾ ਜੁਆਇਨਿੰਗਾਂ ਦਾ ਸਿਲਸਿਲਾ ਇਦਾਂ ਹੀ ਜਾਰੀ ਰਹੇਗਾ।
ਦੇਖੋ ਜੀ, ਅ, ਅੱਜ ਜਿਵੇਂ ਤੁਸੀਂ ਪਹਿਲਾਂ ਵੀ ਦੇਖਿਆ ਵੀ ਕਾਫਲਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ, ਨਵੀਆਂ ਅ, ਜਿੱਤੀਆਂ ਹੋਈਆਂ ਪੰਚਾਇਤਾਂ ਵੀ ਹੈ, ਠੀਕ ਹੈ ਜੀ। ਅੱਜ ਜਿਵੇਂ ਅਸੀਂ ਗੱਲ ਕਰੀਏ ਪਿੰਡ ਭਨੂੱਪਲੀ ਦੀ ਪੰਚਾਇਤ ਹੈ ਜਿਹੜੀ, ਉਹ ਸਰਪੰਚ ਸਾਹਿਬ ਆਪਣੇ ਪੰਚਾਇਤ ਮੈਂਬਰਾਂ ਦੇ ਨਾਲ ਉਹਨਾਂ ਨੇ ਜੁਆਇਨ ਕੀਤਾ ਹੈ। ਉਹਨਾਂ ਨੇ ਸਰਕਾਰ ਦੀ ਕਾਰਗੁਜ਼ਾਰੀ ਨੂੰ, ਹਰਜੋਤ ਬੈਂਸ ਜੀ ਦੀ ਲੋਕਪ੍ਰਿਅਤਾ, ਉਹਨਾਂ ਦੇ ਕੰਮ ਕਰਨ ਦਾ ਜਿਹੜਾ ਉਹਨਾਂ ਦਾ ਨਜ਼ਰੀਆ ਹੈ, ਠੀਕ ਹੈ, ਤੇ ਉਹਨਾਂ ਦੇ ਕੰਮ ਕਰਨ ਦੀ ਕਾਰਜਸ਼ੈਲੀ, ਸਰਦਾਰ ਭਗਵੰਤ ਮਾਨ ਵੱਲੋਂ ਜਿਹੜੇ ਪੰਜਾਬ ਪ੍ਰਤੀ ਲਏ ਜਾ ਰਹੇ ਫੈਸਲੇ, ਚਾਹੇ ਬੀਤੇ ਦਿਨੇ ਉਹ ਅੱਜ ਤੁਸੀਂ ਜਿਵੇਂ ਨੰਗਲ ਖੜੇ ਹੋ, ਪਾਣੀਆਂ ਦੇ ਮੁੱਦੇ ਉੱਤੇ ਪਾਰਟੀ ਦਾ ਸਟੈਂਡ ਹੈ, ਪੰਜਾਬ ਦੇ ਅਹ, ਹੱਕਾਂ ਦੀ ਰਾਖੀ ਕਰਦੇ ਹੋਏ ਸਾਡੇ ਜਿਹੜੇ ਮੰਤਰੀ ਹੈ ਤੇ ਲੀਡਰ ਸਾਹਿਬਾਨ ਹੈ, ਉਹਨਾਂ ਸਾਰਿਆਂ ਨੂੰ ਦੇਖਦੇ ਹੋਏ ਜਿਹੜੇ ਲੋਕ ਹੈ, ਲੋਕਾਂ ਦਾ ਕਾਫਲਾ ਵੱਧਦਾ ਜਾ ਰਿਹਾ, ਪਾਰਟੀ ਦੇ ਵਿੱਚ ਵਾਧਾ ਹੋ ਰਿਹਾ ਹੈ। ਤੇ ਜਿਵੇਂ ਵੀ ਅ, ਪੰਚਾਇਤਾਂ ਜੁੜ ਰਹੀਆਂ, ਜਿਵੇਂ ਹੋਰ ਪਾਰਟੀ ਲੀਡਰ ਜੁੜ ਰਹੇ, ਉਹਨਾਂ ਦਾ ਪ੍ਰੋਪਰ ਮਾਣ ਸਨਮਾਨ ਹੋਊਗਾ। ਉਹਨਾਂ ਦੇ ਪਿੰਡਾਂ ਦੇ ਵਿਕਾਸ ਕਾਰਜ ਰੁਕਣਗੇ ਨਹੀਂ, ਉਹ ਹੋਰ ਤੇਜ਼ੀ ਦੇ ਨਾਲ ਵਧਣਗੇ ਅੱਗੇ ਤੇ ਜਿਵੇਂ ਵੀ ਉਹਨਾਂ ਦੀਆਂ ਪਿੰਡਾਂ ਦੀਆਂ ਡਿਮਾਂਡਾਂ ਹੈ, ਵੱਧ ਚੜ੍ਹ ਚੜ੍ਹ ਕੇ ਪੂਰੀਆਂ ਹੋਣਗੀਆਂ।
ਸਰ, ਦੇਖਿਆ ਗਿਆ ਕਈ ਵਾਰ
ਦੇਖੋ, ਅੰਤਰ ਹੈ ਜੀ।
ਜੁਆਇਨ ਕਰ ਲਿਆ ਉਹਨਾਂ ਨੇ, ਉਹਨਾਂ ਨੇ ਸਾਡੀ ਕਾਰਜਸ਼ੈਲੀ ਦੇਖੀ ਤਾਂ ਜੁਆਇਨ ਕਰਿਆ ਜੀ। ਤੇ ਹਰ ਕੋਈ ਅੱਜ ਦੇ ਟਾਈਮ ਦੇ ਵਿੱਚ ਤਾਂ ਦੇਖੋ ਲੋਕਤੰਤਰ ਖੁੱਲ੍ਹਾ ਹੈ, ਜੇਕਰ ਉਹਨਾਂ ਨੂੰ ਲੱਗੂਗਾ ਵੀ ਐ ਜੀ ਕੋਈ ਗੱਲਬਾਤ ਹੈਗੀ ਆ, ਪਰ ਇੱਦਾਂ ਹੁੰਦੀ ਨਹੀਂ ਹੈ, ਕਿਉਂਕਿ ਸਾਡੇ ਨਾਲ ਜਿਹੜਾ ਜੁੜਦਾ ਹੈ ਉਹ ਪੱਕੇ ਤੌਰ ਤੇ ਜੁੜਦਾ ਹੈ। ਕੋਈ ਅਸੀਂ ਇੱਦਾਂ ਦੀ ਕਮੀ ਰਹਿਣ ਹੀ ਨਹੀਂ ਦੇਣੀ ਉਹਨਾਂ ਨੂੰ, ਮੁੜ ਕੇ ਕੋਈ ਇੱਦਾਂ ਦਾ ਕੋਈ ਹੋਰ ਫੈਸਲਾ ਲੈਣ ਦੇ ਲਈ ਉਹਨਾਂ ਨੂੰ ਮਜਬੂਰ ਕਰੀਏ ਜੇ।